ਕੀਤੀ ਜਾਵੇ, ਕ- ਕੈਨੇਡਾ ਸਰਕਾਰ ਵੱਲੋਂ ਜਿਹੜੇ ਉੱਥੇ ਬ- ਅ, ਵਿਦੇਸ਼ਾਂ ਦੇ ਵਿੱਚ ਬੱਚੇ ਰਹਿ ਰਹੇ ਆ, ਉਹਨੂੰ ਉਸ ਨੂੰ ਲੈ ਕੇ ਕੈਨੇਡਾ ਸਰਕਾਰ ਨੇ ਜਿਹੜੇ ਕਦਮ ਚੱਕੇ, ਐਕਸਟੈਂਸ਼ਨ ਜਿਹੜੇ ਵਰਕ ਪਰਮਿਟ ਆ ਉਹਨਾਂ ਨੂੰ ਨਾ ਦੇਣ ਦੀ ਉਹਨਾਂ ਨੇ ਜਿਹੜੀ ਇੱਕ ਜਨਵਰੀ ਤੋਂ ਇੰਪਲੀਮੈਂਟ ਕੀਤੀ ਹੈ, ਤਾਂ ਕਿਵੇਂ ਦੇਖਦੇ ਹੋ ਤੁਹਾਡੇ ਬਿਜ਼ਨਸ ਨੂੰ ਇਸ ਇਸ ਚੀਜ਼ ਨੂੰ ਲੈ ਕੇ ਅਗਾਂਹ ਜਿਹੜੇ ਬੱਚੇ ਜਾਣਗੇ ਕਿੰਨਾ ਕੋਈ ਇਫੈਕਟ ਪਏਗਾ?
ਅਹ ਦੇਖੋ, ਬਿਜ਼ਨਸ ਦੇ ਵਿੱਚ ਜਿਹੜਾ ਮੈਂ ਇਫੈਕਟ ਕਹੂੰਗੀ ਕਿ ਇੱਕ ਡਰ ਦੀ ਸਥਿਤੀ ਹੈਗੀ ਆ ਅਹ ਬੱਚਿਆਂ ਦੇ ਦਿਲ ਦੇ ਵਿੱਚ। ਹੁਣ ਜੋ ਮੈਂ ਕਹੂੰਗੀ ਮਾਪਿਆਂ ਦੇ ਅਹ ਦਿਮਾਗ ਦੇ ਵਿੱਚ ਇੱਕ ਡਰ ਤੇ ਪੈਦਾ ਜ਼ਰੂਰ ਹੁੰਦਾ ਕਿ ਅਗਰ ਜਿਵੇਂ ਦਾ ਹੁਣ ਇਹ ਰੂਲ ਆ ਗਿਆ ਕਿ ਵਰਕ ਪਰਮਿਟ ਉਹਨਾਂ ਬੱਚਿਆਂ ਦੇ ਐਕਸਟੈਂਡ ਨਹੀਂ ਹੋਣਗੇ, ਤਾਂ ਜ਼ਰੂਰ ਆ ਕੇ ਪੁੱਛਦੇ ਆ ਵੀ ਮੈਡਮ, ਐ ਨਾ ਹੋਵੇ ਕਿ ਸਾਡੇ ਨਾਲ ਵੀ ਉਵੇਂ ਹੋਈ, ਜਾਂ ਅਗਰ ਅਸੀਂ ਟਰਮਸ ਐਂਡ ਕੰਡੀਸ਼ਨਸ ਨਹੀਂ ਫੁੱਲਫਿਲ ਕਰ ਪਾਵਾਂਗੇ ਤੇ ਕੀ ਪਤਾ ਸਾਡੇ ਨਾਲ ਵੀ ਐਵੇਂ ਹੋ ਜੇ। ਰੋਜ਼ ਕੋਈ ਨਾ ਕੋਈ ਰੂਲ ਆ ਰਿਹਾ, ਕੋਈ ਨਾ ਕੋਈ ਨੋਟੀਫਿਕੇਸ਼ਨ ਆ ਰਿਹਾ, ਤਾਂ ਮੈਨੂੰ ਲੱਗਦਾ ਡਰ ਦੀ ਸਥਿਤੀ ਹੈ। ਬਾਕੀ ਕੰਮ ਦੇ ਉੱਪਰ ਪ੍ਰਭਾਵ ਕੁਝ ਜ਼ਿਆਦਾ ਵੀ ਨਹੀਂ ਹੈਗਾ ਪਿਆ ਮੈਂ ਕਹੂੰਗੀ, ਪਰ ਐਵੇਂ ਹਾਂ ਜੀ ਇੰਕਵਾਇਰ ਜ਼ਰੂਰ ਕਰਦੇ ਆ। ਪਹਿਲਾਂ ਆ ਕੇ ਅੱਛੀ ਤਰ੍ਹਾਂ ਉਹਨਾਂ ਨੂੰ ਮਤਲਬ ਸਾਨੂੰ ਕਨਵਿੰਸ ਕਰਨਾ ਪੈਂਦਾ ਜਾਂ ਉਹਨਾਂ ਨੂੰ ਸਮਝਾਉਣਾ ਪੈਂਦਾ ਕਿ ਜੋ ਇਹ ਹੋ ਰਿਹਾ ਉਹ ਕਿਹੜੇ ਸਟੂਡੈਂਟਸ ਲਈ ਹੈ, ਔਰ ਬਾਕੀ ਤਾਂ ਕਿਉਂਕਿ ਪ੍ਰੋਸੈਸ ਸੇਮ ਹੀ ਚੱਲ ਰਿਹਾ। ਹਾਂਜੀ।
ਤੇ ਮੈਮ, ਜਿਸ ਤਰ੍ਹਾਂ ਕਿ ਅ, ਭਾਰਤ ਤੇ ਵੇ- ਜਿਹੜੇ ਕੈਨੇਡਾ ਦੀ ਜਿਹੜੀ ਤਕਰਾਰ ਚੱਲ ਰਹੀ ਹੈ, ਉਸ ਨੂੰ ਦੇਖਦੇ ਹੋਏ ਅ, ਕਿੰਨਾ ਕੁ ਫਰਕ ਪੈ ਰਿਹਾ? ਬੱਚੇ ਪਹਿਲਾਂ ਕਿੰਨੀ ਕੁਆਂਟੀਟੀ ਜਾਂਦੇ ਸੀ, ਹੁਣ ਵੀਜ਼ੇ ਜਿਹੜੇ ਕਿੰਨੀ ਕੁ ਕੁਆਂਟੀਟੀ 'ਚ ਜਾ ਰਹੇ ਨੇ?
ਅਹ ਦੇਖੋ ਜੀ, ਇਨਕੁਆਇਰੀ ਮੈਂ ਕਹੂੰਗੀ ਕਿ ਅੱਗੇ ਨਾਲੋਂ ਥੋੜੀ ਘੱਟ ਹੋਈ ਹੈ, ਅਹ ਕਿਉਂਕਿ ਕਿਤੇ ਨਾ ਕਿਤੇ ਉਹੀ ਮੈਂ ਜੋ ਤੁਹਾਨੂੰ ਪਹਿਲਾਂ ਕਿਹਾ ਵੀ ਅਹ ਹਰੇਕ ਪੇਰੈਂਟ ਜਿਹੜਾ ਹੈ ਉਹ ਦੂਜੇ ਨੂੰ ਪੁੱਛਦਾ ਹੈ, ਫਿਰ ਜਿਹੜੇ ਉਹਨਾਂ ਦੇ ਆਲਰੇਡੀ ਕੈਨੇਡਾ ਦੇ ਵਿੱਚ ਕੋਈ ਵੀ ਰਿਸ਼ਤੇਦਾਰ ਹੈ ਜਾਂ ਕੋਈ ਫਰੈਂਡ ਸਰਕਲ 'ਚ ਹੈ, ਉਹਨਾਂ ਨੂੰ ਜ਼ਰੂਰ ਪੁੱਛਦੇ ਆ ਵੀ ਇੱਧਰ ਦੇ ਹਾਲਾਤ ਕਿਵੇਂ। ਤੋ ਪਰ ਜਿਹਨੇ ਜਾਣਾ ਹੈ ਉਹ ਬੱਚਾ ਹਾਂਜੀ ਜ਼ਰੂਰ ਜਾ ਰਿਹਾ ਹੈ, ਬਟ ਇਨਕੁਆਇਰੀ ਦੇ ਵਿੱਚ ਹਾਂਜੀ ਥੋੜਾ ਜਿਹਾ ਫਰਕ ਤੇ ਪਿਆ ਹੈ, ਅਹ ਕਿਉਂਕਿ ਜਿਵੇਂ ਰਿਵਰਸ ਇਮੀਗ੍ਰੇਸ਼ਨ ਜਿਹੜੀ ਹੈਗੀ ਆ ਉਸਦੇ ਵੀ ਖਬਰਾਂ ਆ ਰਹੀਆਂ ਕਿ ਬੱਚੇ ਦੁਬਾਰਾ ਤੋਂ ਵਾਪਸ ਰਿਵਰਸ ਮਾਈਗ੍ਰੇਟ ਹੋ ਰਹੇ ਹੈ। ਸੋ ਥੋੜਾ ਡਰ ਦੀ ਸਥਿਤੀ ਤੇ ਹੈ, ਬਟ ਬਾਕੀ ਇਹ ਹੈ ਕਿ ਜਿਨ੍ਹਾਂ ਨੇ ਜਾਣਾ ਹੈ ਉਹ ਆਪਣਾ ਪੂਰਾ ਕਨਵਿੰਸ ਹੋ ਕੇ ਉੱਥੇ ਜਾ ਰਹੇ ਹੈ ਔਰ they are happy settled, ਜਿਹੜੇ ਉੱਧਰ ਸੈਟਲਡ ਹੈ they are happy there.
ਤੇ ਮੈਮ, ਜਿਹੜੇ ਅ, ਮਾਨ ਸਰਕਾਰ ਹੈ, ਪੰਜਾਬ ਦੀ ਸਰਕਾਰ ਆ, ਉਹ ਕਹਿੰਦੀ ਹੈ ਕਿ ਅਸੀਂ ਜਿਹੜੇ ਬਾਹਰ ਬੱਚੇ ਗਏ ਉਹਨਾਂ ਨੂੰ ਇੰਡੀਆ ਵਾਪਸ ਲਿਆਵਾਂਗੇ, ਸੋਨਾ ਅ, ਜਿਹੜੀ ਸੋਨੇ ਦੀ ਚਿੜੀ ਹੈ ਉਹ ਪੰਜ ਰੰਗਲੇ ਪੰਜਾਬ ਦੀ ਤਸਵੀਰ ਦੇਵਾਂਗੇ। ਉਸ ਨੂੰ ਲੈ ਕੇ ਲੱਗਦਾ ਨਹੀਂ ਕਿ ਜਿਹੜੇ ਹੁਣ ਵੀ ਰੇਟ ਵਧੇ ਆ, ਜਿਵੇਂ ਪਹਿਲਾਂ ਬੱਚਾ ਪੰਦਰਾਂ ਤੋਂ ਅਠਾਰਾਂ ਲੱਖ 'ਚ ਜਾਂਦਾ ਸੀ, ਅੱਜ ਉਹ ਬੱਚਾ ਬਾਈ ਤੋਂ ਤੇਈ ਚੌਵੀ ਲੱਖ ਰੁਪਇਆ ਲਾ ਕੇ ਜਾਏਗਾ, ਤਾਂ ਲੱਗਦਾ ਨਹੀਂ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਸ ਬਿਜ਼ਨਸ ਦੇ ਵਿੱਚ ਨੁਕਸਾਨ ਹੋਏਗਾ?
ਜੀ। ਦੇਖੋ, ਅਗਰ ਮੈਂ ਬਿਜ਼ਨਸ ਪੱਖੋਂ ਕਵਾਂ ਤੇ ਹਾਂਜੀ ਨੁਕਸਾਨ ਤੇ ਹੋਏਗਾ, ਬਟ ਫਿਰ ਉਹੀ ਅਸੀਂ ਸਾਰਿਆਂ ਦੇ ਨਾਲ ਹੀ ਹਾਂ। ਬਟ ਮੈਂ ਕਹਿੰਦੀ ਹਾਂ ਕਿ ਬੇਸ਼ੱਕ ਮੈਂ ਮੇਰਾ ਇਮੀਗ੍ਰੇਸ਼ਨ ਦਾ ਬਿਜ਼ਨਸ ਹੈ, ਬਟ ਫਿਰ ਵੀ ਆਪਣੇ ਪੰਜਾਬ ਦੇ ਹੱਕ ਦੇ ਵਿੱਚ, ਆਪਣੇ ਪੰਜਾਬ ਦੇ ਹਿੱਤ ਵਿੱਚ, ਕਿਉਂਕਿ ਪੰਜਾਬ ਸਾਡਾ ਵਸਣਾ ਚਾਹੀਦਾ ਹੈ, ਹੋਰ ਵਧਣਾ ਚਾਹੀਦਾ ਹੈ, ਤੇ ਮੈਂ ਮਾਨ ਸਰਕਾਰ ਦੇ ਇਸ ਸਟੈਪ ਨੂੰ ਬਹੁਤ ਹੀ ਇਨਕਰੇਜਿੰਗ ਸਮਝਦੀ ਹਾਂ। ਬਹੁਤ ਚੰਗਾ ਸਟੈਪ ਹੈ ਅਗਰ ਇਹ ਉਹ ਲੈਣ, ਪਰ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਮੈਂ ਉਹਨੂੰ ਵੇਖਦੇ ਹੋਏ ਬੱਚੇ ਕਿਤੇ ਨਾ ਕਿਤੇ ਜਿਹੜੇ ਕੈਨੇਡਾ ਵਿੱਚ they are settled, ਉਹ ਇਹ ਫੀਲ ਕਰਦੇ ਕਿ ਮੈਮ, ਅਸੀਂ ਇੱਥੇ ਫਿਰ ਵੀ ਅਸੀਂ we are safe and secure। ਬੇਸ਼ੱਕ ਉੱਥੇ ਵੀ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ, ਬਟ ਜਿਵੇਂ ਹੁਣ ਪੰਜਾਬ ਦੇ ਵਿੱਚ ਥੋੜ੍ਹੇ ਜਿਹਾ ਸਾਡਾ ਜਿਹੜਾ ਜ਼ਿਆਦਾ ਇਹ ਵੱਧ ਰਿਹਾ, ਉਹਨੂੰ ਵੇਖ ਕੇ ਬੱਚੇ ਡਰਦੇ ਆ। ਬਟ ਮੈਂ ਕਹੂੰਗੀ ਕਿ ਅਗਰ ਆਪਾਂ ਇਸ ਦੇ ਉੱਪਰ ਵੀ ਮਤਲਬ ਸਰਕਾਰ ਹੋਰ ਸਟ੍ਰਿੰਜੈਂਟ ਮੈਜਰਸ ਲਏ, ਹੋਰ ਸਟ੍ਰਿਕਟ ਮੈਜਰਸ ਲਏ, ਜੋ ਕਿ ਮੇਰੀ ਗੁਜ਼ਾਰਿਸ਼ ਵੀ ਹੈ ਸਰਕਾਰ ਨੂੰ, ਤੇ ਔਰ ਅਗਰ ਬੱਚੇ ਵਾਪਸ ਆਉਂਦੇ ਹੈ ਤੇ ਮੈਨੂੰ ਲੱਗਦਾ ਕਿ ਬਹੁਤ ਚੰਗਾ ਸਟੈਪ ਹੈ ਔਰ ਮੈਂ ਇਹਨੂੰ ਬਿਲਕੁਲ ਕਾਫੀ ਇਨਕਰੇਜਿੰਗ ਸਮਝਦੀ ਹਾਂ ਔਰ ਇਹਨੂੰ ਬਿਲਕੁਲ ਸਪੋਰਟ ਵੀ ਕਰਦੀ ਹਾਂ, ਕਿਉਂਕਿ ਅਗਰ ਸਾਡੇ ਬੱਚੇ ਜਿਹੜੇ ਹੈਗੇ ਆ, ਪੜ੍ਹੇ ਲਿਖੇ ਬੱਚੇ ਜਿਹੜੇ ਸਾਡੇ ਬਾਹਰ ਜਾ ਰਹੇ ਹੈ, ਔਰ ਅਗਰ ਘਰ ਵਾਪਸੀ ਕਰਦੇ ਆਪਣੇ ਦੇਸ਼ ਲਈ, ਆਪਣੀ ਕੌਮ ਲਈ, ਆਪਣੇ ਪੰਜਾਬ ਲਈ ਅਗਰ ਉਹ ਕੰਮ ਕਰਦੇ ਤੇ ਕਾਫੀ ਚੰਗੀ ਗੱਲ ਰਹੇਗੀ।
ਮੈਮ, ਜਿਹੜੇ ਬੱਚੇ ਤੁਹਾਡੇ ਥਰੂ ਬਾਹਰ ਗਏ ਆ, ਉਹ ਬੱਚਿਆਂ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ, ਉਹਨਾਂ ਬੱਚਿਆਂ ਨਾਲ ਗੱਲਬਾਤ ਕਰਨ ਤੇ ਕੀ ਲੱਗਦਾ, ਕਿਹੋ ਜਿਹੇ ਕਦਮ ਚੱਕਣੇ ਚਾਹੀਦੇ ਜਿਹਦੇ ਨਾਲ ਕਿ ਬੱਚੇ ਜਿਹੜੇ ਹਿੰਦੁਸਤਾਨ ਦੇ ਵਿੱਚ ਕਹਿ ਸਕਦੇ ਆ, ਪੰਜਾਬ ਦੇ ਵਿੱਚ ਦੁਬਾਰਾ ਜਿਹੜੇ ਵਾਪਸ ਆ ਕੇ ਵਸ ਸਕਣ?
ਮੈਨੂੰ ਲੱਗਦਾ ਕਿ ਲਾਅ ਐਂਡ ਆਰਡਰ ਤੇ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਕਿ ਕਿ ਜਿਹੜੀ ਬੇਸ਼ੱਕ ਉਹ ਮੈਂ ਹਾਂ ਜਾਂ ਕੋਈ ਵੀ ਆ, ਹਰ ਇੱਕ ਸਿਟੀਜ਼ਨ ਜਿਹੜਾ ਚਾਹੁੰਦਾ ਵੀ ਲਾਅ ਜਿਹੜੀ ਹੈ ਪ੍ਰੋਪਰ ਅਬਾਈਡ ਹੋਵੇ, ਰੂਲਸ ਐਂਡ ਰੈਗੂਲੇਸ਼ਨਸ ਹੋਣ ਔਰ you know security reason. ਮੈਨੂੰ ਲੱਗਦਾ ਕਿ ਅਗਰ ਹਰ ਸਿਟੀਜ਼ਨ ਸਿਕਿਉਰ ਆਪਣੇ ਆਪ ਨੂੰ ਸਮਝੇ ਤੇ ਮੈਨੂੰ ਲੱਗਦਾ ਕਿ ਉਹ ਘਰ ਵਾਪਸੀ ਦੇ ਜਿਹੜੇ ਚਾਂਸਸ ਹੈ, ਔਰ ਸਰਕਾਰ ਕਾਫੀ ਕੋਸ਼ਿਸ਼ ਕਰ ਵੀ ਰਹੀ ਹੈ, ਤੇ ਮੈਨੂੰ ਲੱਗਦਾ ਅਗਰ ਹੋਰ ਕਰੇ ਕਿ ਜੌਬ ਓਪਰਚੁਨਿਟੀਜ਼, ਕਿਉਂਕਿ ਜਿਹੜਾ ਵੀ ਬੱਚਾ ਬਾਹਰ ਜਾਂਦਾ ਹੈ ਉਹਦਾ ਜਿਹੜਾ ਪ੍ਰੋਮੀਨੈਂਟ ਰੀਜ਼ਨ ਇਹੀ ਰਹਿੰਦਾ ਕਿ ma'am, we are going there because ਇੱਥੇ ਉਹ ਜੌਬ ਓਪਰਚੁਨਿਟੀਜ਼ ਨਹੀਂ ਮਿਲ ਰਹੀਆਂ, ਸਾਨੂੰ ਕੰਮ ਨਹੀਂ ਮਿਲ ਰਿਹਾ। ਮੈਨੂੰ ਲੱਗਦਾ ਅਗਰ ਆਪਾਂ ਇੱਥੇ ਹੋਰ ਕੰਮ ਉਹਨਾਂ ਨੂੰ ਮਿਲੇ, ਬੱਚਿਆਂ ਨੂੰ ਇੰਪਲੋਇਮੈਂਟ ਦੇ ਸੋਰਸਿਸ ਹੋਰ ਜਨਰੇਟ ਹੋਣ ਤੇ ਬੱਚੇ ਜ਼ਰੂਰ ਘਰ ਵਾਪਸ ਆਉਣਗੇ।
ਕੀ ਅਪੀਲ ਕਰੋਗੇ ਭਾਰਤ ਸਰਕਾਰ ਨੂੰ, ਜਿਹੜੇ ਬੱਚੇ ਲੱਖਾਂ ਰੁਪਏ ਲਾ ਕੇ ਜਿਹੜੇ ਬਾਹਰ ਗਏ ਆ, ਹੁਣ ਬੱਚੇ ਜਿਹੜੇ ਡਿਪੋਰਟ ਕੀਤੇ ਜਾਣਗੇ, ਤਾਂ ਭਾਰਤ ਸਰਕਾਰ ਨੂੰ ਕੈਨੇਡਾ ਪ੍ਰਤੀ ਕੀ ਅਪੀਲ ਕਰਨਾ ਚਾਹੋਗੇ?
ਮੈਂ ਤੇ ਭਾਰਤ ਸਰਕਾਰ ਨੂੰ ਇਹੀ ਅਰਜ਼ ਕਰੂੰਗੀ, ਗੁਜ਼ਾਰਿਸ਼ ਕਰੂੰਗੀ ਕਿ ਉਹਨਾਂ ਬੱਚਿਆਂ ਬਾਰੇ you know ਸੋਚਿਆ ਜਾਵੇ ਤੇ ਆਪਣੇ ਜਿਹੜੇ ਜੋ ਵੀ ਮਨਮੁਟਾਵ ਹੈਗੇ ਆ ਆਪਸ 'ਚ ਦੇਸ਼ਾਂ ਦੇ, ਉਹਨੂੰ ਖਤਮ ਕਰ ਦਿੱਤਾ ਜਾਣਾ ਚਾਹੀਦਾ। ਔਰ ਮੈਂ ਬੱਚਿਆਂ ਦੇ ਹੱਕ ਦੇ ਵਿੱਚ, ਉਹਨਾਂ ਦੇ you know ਉਹਨਾਂ ਦੀ ਸਪੋਰਟ ਵਿੱਚ ਜ਼ਰੂਰ ਇਹ ਕਹੂੰਗੀ ਕਿ ਕਿਉਂਕਿ ਕਾਫੀ ਦੇਰ ਤੋਂ ਬੱਚੇ ਉੱਥੇ ਰਹਿ ਰਹੇ ਆ, ਪੜ੍ਹ ਰਹੇ ਆ, ਸੋ ਉਹਨਾਂ ਨੂੰ ਡਿਪੋਰਟ ਨਾ ਕੀਤਾ ਜਾਵੇ, ਬਲਕਿ ਉਹਨਾਂ ਦੀ ਜੋ ਵੀ ਉਹਨਾਂ ਨੂੰ ਕੁਝ ਕੰਡੀਸ਼ਨਸ ਦੇ ਕੇ ਵੀ ਅਗਰ ਉਹ ਫੁੱਲਫਿਲ ਕਰ ਲੈਂਦੇ ਆ ਜਾਂ ਤਾਂ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਵਰਕ ਪਰਮਿਟ ਜਿਹੜੇ ਐਕਸਟੈਂਡ ਹੋਣੇ ਚਾਹੀਦੇ ਆ, ਤਾਂ ਕਿ ਉਹ ਵੀ ਜਿਹੜਾ ਆਪਣਾ ਸੁਪਨਾ ਲੈ ਕੇ ਗਏ ਸੀ ਇੱਥੋਂ, ਉਹ ਆਪਣਾ ਸਾਕਾਰ ਕਰ ਸਕਣ।